ਸ਼੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਤੇ ਪੰਜਾਬ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਬਾਦਲ ਸਰਕਾਰ ਤੇ ਲਗਾਇਆ ਇਹ ਗੰਭੀਰ ਇਲਜ਼ਾਮ। ਉਹਨਾਂ ਕਿਹਾ ਕਿ ਸਰਕਾਰ ਨੇ ਕਿਸਾਨੀ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਜਾਣਬੁੱਝ ਕੇ ਇਸ ਮਾਮਲੇ ਨੂੰ ਜਨਮ ਦਿੱਤਾ।
ਮੰਗਲ ਸਿੰਘ ਸੰਧੂ ਨੇ ਤੇ ਪ੍ਰਕਾਸ਼ ਸਿੰਘ ਬਾਦਲ ਦੀ ਆਪਣੀ ਸਰਕਾਰ ਨੇ ਕੀੜੇ ਮਾਰ ਦਵਾਈਆਂ ਦੇ ਵਿੱਚ ਮਾਲਵੇ ਦਾ ਨਰਮਾ ਤਬਾਹ ਕਰ ਦਿੱਤਾ, 5000 ਕਰੋੜ ਦਾ ਨੁਕਸਾਨ ਕਰਾ ਦਿੱਤਾ। ਜ਼ਿਮੀਂਦਾਰ ਪੰਜਾਬ ਦੀਆਂ ਸੜਕਾਂ ਦੇ ਉੱਤੇ, ਪੰਜਾਬ ਦੇ ਰੇਲਵੇ ਟਰੈਕ ਬੰਦ ਕਰਕੇ ਬੈਠਾ ਸੀ ਤੇ ਜ਼ਿਮੀਂਦਾਰ ਯੂਨੀਅਨਜ਼ ਨੇ ਇਹ ਫੈਸਲਾ ਕੀਤਾ ਕਿ ਅਸੀਂ ਪ੍ਰਕਾਸ਼ ਸਿੰਘ ਬਾਦਲ ਤੇ ਇਹਦੇ ਐਮਐਲਏ ਤੇ ਇਹਦੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕਰਾਂਗੇ। ਉਦੋਂ ਇਹ ਸਾਜ਼ਿਸ਼ ਜਿਹੜੀ ਹੈ, ਇਹ ਸਰੇ ਅੰਜਾਮ ਪਹੁੰਚਾਈ ਗਈ, ਡਿਵਰਸ਼ਨਰੀ ਟੈਕਟਿਕਸ ਨੇ।
ਜਦਕਿ ਸੀਨੀਅਰ ਅਕਾਲੀ ਲੀਡਰ ਵਿਰਸਾ ਸਿੰਘ ਵਲਟੋਹਾ ਨੇ ABP ਸਾਂਝਾ ਨਾਲ ਫੋਨ ਗੱਲਬਾਤ ਦੌਰਾਨ ਇਸ ਨੂੰ ਕਾਂਗਰਸ ਦੀ ਹੀ 2017 ਚੋਣਾਂ ਲਈ ਚਾਲ ਦੱਸਿਆ।
ਜੇ ਇਹ ਕਹੀਏ ਕਿ ਪੰਜਾਬ ਦੇ ਅੰਦਰ ਅਮਨ ਤੇ ਚੈਨ ਜਿਹੜਾ ਨਾ, ਜਿਹੜੀ ਸ਼ਾਂਤੀ ਹੈ, ਸਭ ਤੋਂ ਮੁੱਖ ਲੋੜ ਹੁੰਦੀ ਲੋਕਾਂ ਨੂੰ ਇਸ ਚੀਜ਼ ਦੀ। ਅੱਜ ਦੇ ਜ਼ਮਾਨੇ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਜਿੱਥੇ ਵੀ, ਜਿਸ ਵੀ ਸੂਬੇ 'ਚ, ਜਿਸ ਵੀ ਦੇਸ਼ ਦੇ ਵਿੱਚ ਅਮਨ ਤੇ ਸ਼ਾਂਤੀ ਹੈ, ਉਹ ਹੈ। ਪੰਜਾਬ 'ਚ ਅਮਨ ਤੇ ਸ਼ਾਂਤੀ, ਪੀਸਫੁਲ ਇਹ ਸਟੇਟ ਹੈ ਔਰ ਅਸੀਂ ਹਰ ਇੱਕ ਥਾਂ ਤੇ ਹਿੱਕ ਠੋਕ ਕੇ ਕਰਦੇ ਰਹੇ। ਤੇ ਹੋ ਸਕਦਾ ਜਿਹੜੀ ਸ਼ਰਾਰਤ ਕਿਤੇ ਕਾਂਗਰਸੀਆਂ ਨੇ ਕੀਤੀ ਹੋਵੇ, ਕਿਉਂਕਿ ਅਸੀਂ ਲੋਕਾਂ ਦੇ ਵਿੱਚ ਜਾਂਦੇ, ਜਿੱਥੇ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਉੱਥੇ ਪੰਜਾਬ ਦੇ ਅੰਦਰ ਅਮਨ ਤੇ ਸ਼ਾਂਤੀ ਦੀ ਗੱਲ ਕਰਦੇ, ਤੇ ਅਮਨ ਤੇ ਸ਼ਾਂਤੀ ਨੂੰ ਲਾਂਬੂ ਲਾਉਣ ਦੇ ਵਿੱਚ ਹੋ ਸਕਦਾ ਕਿ ਇਸ ਪਾਸੇ ਨੂੰ ਇਹ ਗੱਲਾਂ ਇਨਕੁਆਇਰੀ ਚ ਆਉਣਗੀਆਂ।
ਜੀ।
ਹੋ ਸਕਦਾ ਕਿ ਬਾਜਵਾ ਸਾਹਿਬ ਦੀ ਕੋਈ ਖੇਡ ਹੋਵੇ, ਇਹ ਆਪਣੀ 2017 ਦੀਆਂ ਜਿਹੜੀਆਂ ਚੋਣਾਂ ਨੇ 2017 ਦੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹਨਾਂ ਨੂੰ ਕੋਈ ਇਹੋ ਜਿਹੀ ਸ਼ਰਾਰਤ ਖੇਡੀ ਹੋਵੇ।
ਨਹੀਂ। ਜੀ।
ਕਿਤੇ ਬਾਦਲ ਸਾਹਿਬ ਗੱਲ ਕਰਦੇ ਨੇ, ਉਹ ਕਹਿੰਦੇ ਕਿ ਪੰਜਾਬ ਦੇ ਅੰਦਰ ਅਮਨ ਤੇ ਸ਼ਾਂਤੀ ਜਿਹੜੀ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ, ਉਸ ਅਮਨ ਤੇ ਸ਼ਾਂਤੀ ਦੀ ਪ੍ਰਾਪਤੀ ਨੂੰ ਜੇ ਇਹਦੇ ਪਿੱਛੇ ਕੋਈ ਸ਼ਰਾਰਤ ਨਜ਼ਰ ਆ ਰਹੀ ਹੈ, ਉਹ ਹੁਣ ਇਨਕੁਆਇਰੀ ਦਾ ਮੈਟਰ ਹੈ, ਪਰ ਸ਼ੱਕ ਹੈ ਕਿ ਇਹਦੇ ਪਿੱਛੇ ਕਾਂਗਰਸ ਦੀ ਬੜੀ ਵੱਡੀ ਚਾਲ ਹੈ।
ਹੂੰ। ਜੀ। ਜੀ ਜੀ। ਜੀ।